I am not fighting this battle. I'm not here as for politics.
ਹੈ ਤਾਂ ਇੱਕ ਪੋਲੀਟੀਕਲ ਇਸ਼ੂ ਆ, ਪਰ ਉਹਨਾਂ ਦੀ ਇਹ ਸਟੇਟਮੈਂਟ ਥੋੜੀ ਜਿਹੀ ਕੰਟਰਾਡਿਕਟਰੀ ਮੈਨੂੰ ਲੱਗੀ ਆ। ਇੱਕ ਸਮੇਂ ਤੇ ਉਹ ਆ ਜਿਹੜੇ ਪੰ- ਪੰਜਾਬ ਦੇ ਹਿੱਤਾਂ ਦੇ ਅਗੇਂਸਟ ਭੁਗਤਦੇ ਰਹੇ ਆ, ਤੇ ਅੱਜ ਜਦੋਂ ਸੱਤਾ ਦੇ ਵਿੱਚ ਨਹੀਂ ਹੈਗੇ ਤਾਂ ਉਹ ਪੰਜਾਬ ਦੇ ਮਤਲਬ ਹਾਮੀ, ਮਤਲਬ ਪੰਜਾਬ ਦੇ ਨਾਲ, ਮਤਲਬ ਉਹ ਕਹਿ ਰਿਹਾ ਕਿ ਅਸੀਂ ਪੰਜਾਬ ਦੇ ਹਿੱਤਾਂ ਦੇ ਲਈ ਕੰਮ ਕਰ ਰਹੇ ਹਾਂ, ਤਾਂ ਉਸ ਚੀਜ਼ ਦਾ ਦਾਅਵਾ ਕਰ ਰਹੇ ਆ। ਮੈਨੂੰ ਲੱਗਦਾ ਉਹਨਾਂ ਦੀ ਸਟੇਟਮੈਂਟ ਪੁਰਾਣੇ ਇਤਿਹਾਸ ਦੇ ਨਾਲ ਜੇ ਮੇਲ ਕਰਕੇ ਦੇਖੀਏ, ਕੰਟਰਾਡਿਕਟਰੀ ਸੀਗੀ।
ਤੁਹਾਨੂੰ ਕੀ ਲੱਗਦਾ, ਉਹ ਸ਼ਬਦਾਂ ਨਾਲ ਖੇਡ ਰਹੇ ਨੇ ਜਾਂ ਉਹਨਾਂ ਦੀ ਸਿਆਸੀ ਸਮਝ ਦੀ ਘਾਟ ਹੈ?
ਜੀ, ਇਹ ਪੋਲੀਟੀਕਲ ਇਸ਼ੂ ਹੈ ਜੀ, ਮਤਲਬ ਇਹ ਸਿਰਫ ਸੈਨੇਟ ਦਾ ਇਸ਼ੂ ਨਹੀਂ ਹੈਗਾ ਜਾਂ ਯੂਨੀਵਰਸਿਟੀ ਦੇ ਸਟੂਡੈਂਟਸ ਦਾ ਇਸ਼ੂ ਨਹੀਂ ਹੈਗਾ, ਇਹ ਸਾਰੇ ਉਹਨਾਂ ਇਨਸਾਨਾਂ ਦੇ ਇਸ਼ੂ ਆ ਜਿਹੜੇ ਪੰਜਾਬ ਦੇ ਵਿੱਚ ਜੰਮੇ ਆ, ਜਿਹੜੇ ਪੰਜਾਬ ਦੇ ਬਾਸ਼ਿੰਦੇ ਆ।
ਤੇ ਜੇ ਅਕਾਲੀ ਦਲ ਦਾ ਇਸ ਕਿਸਮ ਦਾ ਸਟੈਂਡ ਹੈ ਇਸ ਸਾਰੇ ਮਸਲੇ ਤੇ, ਤੇ ਆਪਾਂ ਕਿਹਦੇ ਤੋਂ ਫਿਰ ਉਮੀਦ ਕਰੀਏ, ਜਾਂ ਤੁਹਾਨੂੰ ਅਕਾਲੀ ਦਲ ਤੋਂ ਹੀ ਉਮੀਦ ਹੈ?
ਮੈਂ ਸਿਆਸੀ ਹੈਗਾ, ਅਸੀਂ ਪੋਲਿਟਿਕਸ ਕਰਨੀ ਆ, ਅਸੀਂ ਪੋਲਿਟਿਕਸ ਨਾ ਕਰਾਂਗੇ ਹੋਰ ਕੌਣ ਕਰੂਗਾ?
ਠੀਕ ਹੈ। ਤਾਂ ਜਿਹੜਾ ਸੁਖਬੀਰ ਬਾਦਲ ਇੱਥੇ ਆਉਂਦੇ ਨੇ ਜਾਂ ਹਰਸਿਮਰਤ ਕੌਰ ਬਾਦਲ ਇੱਥੇ ਆਉਂਦੇ ਨੇ, ਉਹ ਫਿਰ ਆਪਟਿਕਸ ਹੈ?
ਜਿਹੜੇ ਲੀਡਰ ਆ ਉਹ ਬਿਆਨਾਂ ਦੀ ਰਾਜਨੀਤੀ ਤੱਕ ਸੀਮਤ ਆ ਜਾਂ ਸੋਸ਼ਲ ਮੀਡੀਆ ਫੋਟੋਆਂ ਤੱਕ ਸੀਮਤ ਆ ਨਾ।
ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨਾਂ ਦੇ ਵਿੱਚ ਇੱਕ ਸਲੋਗਨ ਜਿਹੜਾ ਹੈਗਾ ਪੰਜਾਬ ਦੇ ਵਿੱਚ ਗੂੰਜਿਆ ਕਿ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਇਹ ਦੋਨੇ ਸਲੋਗਨ ਆਪਣੇ ਆਪ ਦੇ ਵਿੱਚ ਪੋਲੀਟੀਕਲ ਨੇ, ਇਹਨਾਂ ਦੀ ਇੱਕ ਹਿਸਟਰੀ ਹੈ। ਉਸ ਉਸ ਦੇ ਮੱਦੇਨਜ਼ਰ ਜੋ ਸੈਨੇਟ ਦੀ ਰੀਸਟਰਕਚਰਿੰਗ ਨੂੰ ਲੈ ਕੇ ਜਿਹੜਾ ਕਿ ਨੋਟੀਫਿਕੇਸ਼ਨ ਹੋਇਆ ਸੀ, ਉਸ ਤੇ ਬਹੁਤ ਵੱਡਾ ਇੱਕ ਪ੍ਰੋਟੈਸਟ ਹੋਇਆ ਦਸ ਨਵੰਬਰ ਦਾ। ਬਹੁਤ ਸਾਰੇ ਜਿਹੜੇ ਮੇਨ ਸਟ੍ਰੀਮ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਵੀ ਜਿੱਥੇ ਵਿਦਿਆਰਥੀਆਂ ਦਾ ਮੋਰਚਾ ਚੱਲ ਰਿਹਾ ਉੱਥੇ ਆ ਰਹੇ ਨੇ। ਤੇ ਹੁਣ ਇੱਕ ਰੀਸੈਂਟਲੀ ਇੱਕ ਵਿਜ਼ਿਟ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਉਹ ਇਸ ਮੋਰਚੇ ਦੇ ਵਿੱਚ ਆਏ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਤੇ ਉਹਨਾਂ ਆਖਿਆ ਕਿ ਇਹ ਜਿਹੜਾ ਮਸਲਾ ਹੈਗਾ ਉਹ ਸਿਆਸੀ ਮਸਲਾ ਨਹੀਂ ਹੈ, ਪਰ ਮੇਰੇ ਲਈ ਇਹ ਪਰਸਨਲ ਮਸਲਾ, ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ, ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ ਪੰਜਾਬ ਦੇ ਖਿਲਾਫ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਸੀਂ ਪੰਜਾਬ ਤੋਂ ਨਹੀਂ ਜਾਣ ਦੇਵਾਂਗੇ। ਤੇ ਜੇ ਇਹ ਇਹ ਆਪਾਂ ਹੁਣ ਇਸ ਸਾਰੇ ਨੁਕਤੇ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸੁਖਬੀਰ ਸਿੰਘ ਬਾਦਲ ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ ਕੇ, ਉਸ ਨੂੰ ਕਿੱਦਾਂ ਪੜ੍ਹਿਆ ਸਮਝਿਆ ਜਾਵੇ, ਜਾਂ ਇੱਥੋਂ ਜਿਹੜੇ ਵਿਦਿਆਰਥੀ ਸੰਘਰਸ਼ ਕਰ ਰਹੇ ਆ ਉਹ ਇਸ ਨੂੰ ਕਿੱਦਾਂ ਦੇਖ ਰਹੇ ਨੇ। ਸਾਡੇ ਨਾਲ ਇਸ ਮੋਰਚੇ ਦਾ ਇੱਕ ਜਿਹੜਾ ਮੇਨ ਚਿਹਰਾ ਨੇ ਅਸ਼ਮੀਤ ਸਿੰਘ ਜੀ, ਜਿਹੜੇ ਕਿ ਵਾਈਸ ਪ੍ਰਧਾਨ ਵੀ ਨੇ ਇਸ ਯੂਨੀਵਰਸਿਟੀ ਦੇ, ਸੱਥ ਪਾਰਟੀ ਦੇ ਵੱਲੋਂ ਚੁਣ ਕੇ ਆਏ ਨੇ ਇਸ ਵਾਰ ਸਟੂਡੈਂਟ ਕੌਂਸਲ ਦੇ ਵਿੱਚ, ਉਹ ਸਾਡੇ ਨਾਲ ਨੇ। ਉਹਨਾਂ ਨੇ ਉਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਅਨੰਦਪੁਰ ਸਾਹਿਬ ਦੇ ਮਤੇ ਦੀ ਵੀ ਗੱਲ ਕੀਤੀ ਹੈ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਸੁਖਬੀਰ ਬਾਦਲ ਉਹਨਾਂ ਦੇ ਜਿਹੜੇ ਬਿਆਨ ਨੇ ਉਹਨਾਂ ਨੂੰ ਇਹ ਕਿੱਦਾਂ ਸਮਝ ਰਹੇ ਨੇ ਮੋਰਚੇ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ। ਵਾਹਿ ਖਾਲਸਾ
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਸ਼ੁਰੂ ਤੋਂ ਹੀ ਕਹਿੰਦੇ ਰਹੇ ਹੋ, ਤੁਸੀਂ ਮੁਹਾਵਰਾ ਦਿੰਦੇ ਹੋ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਵੀ, ਅਨੰਦਪੁਰ ਸਾਹਿਬ ਦੇ ਮਤੇ ਦਾ ਵੀ। ਜਦੋਂ ਕੱਲ੍ਹ ਸੁਖਬੀਰ ਸਿੰਘ ਬਾਦਲ ਜਦੋਂ ਇੱਥੇ ਆਏ ਨੇ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਪੀਯੂ ਦਾ ਮਸਲਾ ਹੈ ਸਿਆਸੀ ਮਸਲਾ ਨਹੀਂ ਹੈ। ਤੁਹਾਡਾ ਇਸ ਗੱਲ ਤੇ ਕੀ ਕਹਿਣਾ?
ਦੇਖੋ ਜੀ, ਮੈਨੂੰ ਲੱਗਦਾ ਵੀ ਹੈ ਤਾਂ ਇੱਕ ਪੋਲੀਟੀਕਲ ਇਸ਼ੂ ਆ। ਚਲੋ ਉਹਨਾਂ ਨੇ ਆਪਣੀ ਨਿੱਜੀ ਭਾਵਨਾ ਦੇ ਵਿੱਚ ਇਸ ਨੂੰ ਕਿਹਾ ਵੀ ਇਹ ਪੋਲੀਟੀਕਲ ਇਸ਼ੂ ਨਾ ਹੋ ਕੇ ਪਰਸਨਲ ਇਸ਼ੂ ਆ ਨਾ, ਪਰ ਉਹਨਾਂ ਦੀ ਇਹ ਸਟੇਟਮੈਂਟ ਥੋੜ੍ਹੀ ਜਿਹੀ ਕੰਟਰਾਡਿਕਟਰੀ ਮੈਨੂੰ ਲੱਗੀ ਆ, ਕਿਉਂਕਿ ਦੋ ਹਜ਼ਾਰ ਨੌ ਦਾ ਅੱਠ ਖਣੀ ਨੌ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਜੋ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਨੇ ਐਨ ਓ ਸੀ ਦਿੱਤਾ ਸੀਗਾ ਸੈਂਟਰ ਨੂੰ, ਨੋ ਆਬਜੈਕਸ਼ਨ ਸਰਟੀਫਿਕੇਟ, ਕਿ ਪੰਜਾਬ ਯੂਨੀਵਰਸਿਟੀ ਜਿਹੜੀ ਸੈਂਟਰਲਾਈਜੇਸ਼ਨ ਆ ਉਹ ਕੀਤੀ ਜਾਵੇ।
ਹੂੰ ਹੂੰ ਜੀ
ਸੋ ਮਤਲਬ ਇੱਕ ਸਮੇਂ ਤੇ ਉਹ ਆ ਜਿਹੜੇ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਭੁਗਤਦੇ ਰਹੇ ਆ, ਤੇ ਅੱਜ ਜਦੋਂ ਸੱਤਾ ਦੇ ਵਿੱਚ ਨਹੀਂ ਹੈਗੇ ਤਾਂ ਉਹ ਪੰਜਾਬ ਦੇ ਮਤਲਬ ਹਾਮੀ, ਮਤਲਬ ਪੰਜਾਬ ਦੇ ਨਾਲ, ਮਤਲਬ ਉਹ ਕਹਿ ਰਿਹਾ ਕਿ ਅਸੀਂ ਪੰਜਾਬ ਦੇ ਹਿੱਤਾਂ ਦੇ ਲਈ ਕੰਮ ਕਰ ਰਹੇ ਹਾਂ, ਤਾਂ ਉਸ ਚੀਜ਼ ਦਾ ਦਾਅਵਾ ਕਰ ਰਹੇ ਆ। ਮੈਨੂੰ ਲੱਗਦਾ ਉਹਨਾਂ ਦੀ ਸਟੇਟਮੈਂਟ ਪੁਰਾਣੇ ਇਤਿਹਾਸ ਦੇ ਨਾਲ ਜੇ ਮੇਲ ਕਰਕੇ ਦੇਖੀਏ, ਕੰਟਰਾਡਿਕਟਰੀ ਸੀਗੀ।
ਹੂੰ ਤੇ ਤੁਹਾਨੂੰ ਕੀ ਲੱਗਦਾ ਤੁਸੀਂ ਕਿ ਇਹ ਪਰਸਨਲ ਗੱਲ ਉਹਨਾਂ ਨੇ ਕਹਿਤੀ? ਵੈਸੇ ਇੱਕ ਸਲੋਗਨ ਹੁੰਦਾ ਪਰਸਨਲ is political, ਠੀਕ ਹੈ?
ਹਾਂਜੀ ਹਾਂਜੀ
ਤੇ ਜਦੋਂ ਉਹ ਇਹ ਵੀ ਤੁਸੀਂ ਵੀ ਗੱਲ ਉਹਨਾਂ ਨਾਲ ਕੀਤੀ ਅਨੰਦਪੁਰ ਸਾਹਿਬ ਦੇ ਮਤੇ ਦੀ ਜਦੋਂ ਉੱਥੇ ਬੈਠੇ ਸੀ, ਤੇ ਉਹ ਇਹ ਵੀ ਗੱਲ ਕਰ ਰਹੇ ਨੇ ਸਾਜ਼ਿਸ਼ ਹੋ ਰਹੀ ਹੈ, ਫਿਰ ਉਹ ਕਹਿ ਰਹੇ ਨੇ ਕਿ ਇਹ ਮਸਲਾ ਪੋਲੀਟੀਕਲ ਨਹੀਂ ਹੈ। ਤੁਹਾਨੂੰ ਕੀ ਲੱਗਦਾ ਉਹ ਸ਼ਬਦਾਂ ਨਾਲ ਖੇਡ ਰਹੇ ਨੇ ਜਾਂ ਉਹਨਾਂ ਦੀ ਸਿਆਸੀ ਸਮਝ ਦੀ ਘਾਟ ਹੈ?
ਦੇਖੋ ਜੀ, ਆਪਾਂ ਅਨੰਦਪੁਰ ਸਾਹਿਬ ਦੇ ਮਤੇ ਤੋਂ ਜਿਵੇਂ ਤੁਸੀਂ ਗੱਲ ਕੀਤੀ ਆ, ਉਹਨਾਂ ਨੂੰ ਜਦੋਂ ਮੈਂ ਸਵਾਲ ਕੀਤਾ, ਉਹਨਾਂ ਨੂੰ ਬੇਨਤੀ ਕੀਤੀ ਕਿ ਵੀ ਅਕਾਲੀ ਦਲ ਆ ਜਿਹੜਾ ਵੀ ਇਹ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਆ, ਵੀ ਹਿੰਦੁਸਤਾਨ ਦੀ ਸੈਕਿੰਡ ਮੋਸਟ ਓਲਡੈਸਟ ਪਾਰਟੀ ਆ ਕਾਂਗਰਸ ਤੋਂ ਬਾਅਦ, ਤੇ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਆ, ਉੱਨੀ ਸੌ ਵੀਹ ਦੇ ਵਿੱਚ ਬਣੀ, ਇੱਕ ਸੌ ਪੰਜ ਸਾਲਾਂ ਦਾ ਇਤਿਹਾਸ ਆ।
ਹੂੰ ਜੀ ਜੀ ਹੂੰ
ਵੀ ਅਕਾਲੀ ਦਲ ਦੀ ਸ਼ੁਰੂਆਤ ਹੀ ਸੰਘਰਸ਼ਾਂ ਤੋਂ ਹੁੰਦੀ ਆ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਮੁੜ ਕੇ ਆਪਾਂ ਕਹੀਏ ਵੀ ਭਾਰਤ ਦੀ ਆਜ਼ਾਦੀ ਦਾ ਮੋਰਚਾ ਕਹਿ ਲਈਏ, ਫਿਰ ਪੰਜਾਬੀ ਸੂਬੇ ਦਾ ਮੋਰਚਾ, ਐਮਰਜੈਂਸੀ ਦੇ ਖਿਲਾਫ ਸੰਘਰਸ਼ ਹੋਇਆ, ਧਰਮ ਯੁੱਧ ਮੋਰਚਾ ਵੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲਿਆ ਹੋਇਆ ਹੈਗਾ।
ਜੀ
ਵੀ ਸਾਨੂੰ ਅਨੰਦਪੁਰ ਸਾਹਿਬ ਦੇ ਮਤੇ ਵਾਸਤੇ ਮੁੜ ਤੋਂ ਸੰਘਰਸ਼ ਕਰਨਾ ਚਾਹੀਦਾ ਗਾ। ਇੱਕ ਤਾਂ ਉਹ ਪੰਜਾਬ ਦੇ ਪੰਜਾਬ ਦੇ ਲਈ ਇੱਕ ਫਾਇਦੇਮੰਦ ਚੀਜ਼ ਹੋਗੀ, ਫੈਡਰਲ ਸਟਰਕਚਰ ਦੇ ਲਈ ਫਾਇਦੇਮੰਦ ਚੀਜ਼ ਹੋਗੀ।
ਹੂੰ
ਦੂਜੀ ਜਿਹੜੀ ਅਕਾਲੀ ਦਲ ਆ ਉਹ ਮੁੜ ਸਰਜੀਤ ਹੋ ਸਕਦਾ, ਪੁਨਰ ਸਰਜੀਤ ਹੋ ਸਕਦਾ।
ਜੀ
ਪਰ ਉਹਦੇ ਤੇ ਉਹਨਾਂ ਦਾ ਜਵਾਬ ਮੈਨੂੰ ਕਿ ਬਹੁਤਾ ਸੈਟੀਸਫੈਕਟਰੀ ਨਹੀਂ ਲੱਗਿਆ।
ਹੂੰ
ਉਹਨਾਂ ਨੇ ਉਹਦੇ ਵਿੱਚ ਦੋ ਗੱਲਾਂ ਕਹੀਆਂ। ਪਹਿਲਾਂ ਤਾਂ ਉਹਨਾਂ ਨੇ ਇਹ ਕਿਹਾ ਕਿ ਵੀ ਜੋ ਅਨੰਦਪੁਰ ਸਾਹਿਬ ਦਾ ਮਤਾ ਵੀ ਇਹ ਪਹਿਲਾਂ ਲੋਕਾਂ ਨੂੰ ਰੈਡੀਕਲ ਲੱਗਦਾ ਹੁੰਦਾ ਸੀਗਾ।
ਜੀ
ਉਹਦੇ ਵਿੱਚ ਗੱਲ ਇਹ ਦੇਖਣ ਵਾਲੀ ਆ ਵੀ ਸਿੱਖ ਕੌਮ ਨੇ ਉਸ ਮੋਰਚੇ, ਉਸ ਮਤੇ ਵਾਸਤੇ ਤੇਰਾਂ ਸਾਲ, ਬਾਰਾਂ ਸਾਲ ਸੰਘਰਸ਼ ਕੀਤਾ।
ਜੀ
ਜੇ ਉਹਨਾਂ ਨੂੰ ਉਸ ਸਮੇਂ ਤੇ ਜਿਹੜਾ ਮੋਰਚਾ ਸੀਗਾ, ਆਪਣਾ ਮਤਾ ਸੀਗਾ, ਇਹਦੇ ਨਾਲ ਮਤਲਬ ਸਹਿਮਤੀ ਨਾ ਹੁੰਦੀ ਤਾਂ ਕੌਮ ਆ ਜਿਹੜੀ ਸਾਡੀ ਬਾਰਾਂ ਤੇਰਾਂ ਸਾਲ ਸੰਘਰਸ਼ ਕਿਉਂ ਕਰਦੀ?
ਜੀ
ਇੱਕ ਤਾਂ ਉਹਨਾਂ ਦੀ ਉਹ ਥੋੜ੍ਹੀ ਜਿਹੀ ਮੈਨੂੰ ਲੱਗਦਾ ਵੀ ਲੈਕ ਆਫ ਨੌਲੇਜ ਰਹੀ ਆ ਵੀ ਲੋਕਾਂ ਲੋਕ ਇਹਦੇ ਵਾਸਤੇ ਪਹਿਲਾਂ ਹੀ ਹੱਕ ਦੇ ਵਿੱਚ ਸੀਗੇ ਅਨੰਦਪੁਰ ਸਾਹਿਬ ਦੇ ਮਤੇ ਵਾਸਤੇ। ਦੂਜੀ ਉਹਨਾਂ ਨੇ ਗੱਲ ਕਹੀ ਆ ਕਿ ਵੀ ਅਸੀਂ ਆਈਸੋਲੇਸ਼ਨ ਦੇ ਵਿੱਚ ਆ ਜਾਂਗੇ ਜੇ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਸੰਘਰਸ਼ ਕਰਦੇ ਆ, ਸਾਨੂੰ ਨਾਲ ਹੋਰ ਸੂਬੇ ਰਲਾਉਣੇ ਪੈਣੇ ਆ, ਜਿਹਦੇ ਵਿੱਚ ਤਾਂ ਜਿਹੜੇ ਸਟਾਲਿਨ ਨੇ ਤਮਿਲਨਾਡੂ ਦੇ ਮੁੱਖ ਮੰਤਰੀ ਆ, ਵੀ ਉਹਨਾਂ ਦਾ ਵੀ ਹਵਾਲਾ ਨਿਕਲ ਗਿਆ ਵੀ ਉਹ ਵੀ ਜਿਹੜੀ ਆਪਦੀ ਮਾਂ ਬੋਲੀ ਵਾਸਤੇ ਸੰਘਰਸ਼ ਕਰ ਰਹੇ ਹਨ।
ਹੂੰ ਜੀ ਜੀ
ਮੈਨੂੰ ਲੱਗਦਾ ਵੀ ਜਦੋਂ ਅਕਾਲੀ ਦਲ ਨੇ ਪਹਿਲਾਂ ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ ਅਨੰਦਪੁਰ ਸਾਹਿਬ ਦੇ ਮਤੇ ਲਈ ਸੰਘਰਸ਼ ਸ਼ੁਰੂ ਕੀਤਾ, ਉਦੋਂ ਇਕੱਲੇ ਨਹੀਂ ਕੀਤਾ।
ਹੂੰ ਹੂੰ
ਉਦੋਂ ਉਸ ਸਮੇਂ ਦੇ ਜਿਹੜੇ ਅਕਾਲੀ ਲੀਡਰ ਸੀ ਉਹਨਾਂ ਨੇ ਹਿੰਦੁਸਤਾਨ ਦੇ ਸੂਬਿਆਂ ਦੇ ਵਿੱਚ ਬਾਕੀ ਲੀਡਰ ਨਹੀਂ ਲੱਭੇ ਕਿ ਵੀ ਕਿਹੜਾ ਸੂਬਾ ਸਾਡੇ ਨਾਲ ਆ ਕੇ ਰਲਦਾ।
ਜੀ
ਉਹਨਾਂ ਨੇ ਆਪਦੇ ਪਾਸਿਓਂ ਸੰਘਰਸ਼ ਵਿੱਢਿਆ ਤੇ ਬਾਅਦ ਉਹ ਵੱਖਰੀ ਗੱਲ ਸੀ, ਬਾਅਦ ਚ ਭਾਵੇਂ ਉਹਨਾਂ ਦੇ ਨਾਲ ਕੋਈ ਰਲਿਆ ਖਣੀ ਨਹੀਂ ਨਹੀਂ ਰਲਿਆ ਨਾ।
ਹੂੰ ਜੀ
ਸੋ ਆਈਸੋਲੇਸ਼ਨ ਵਾਲਾ ਉਹਨਾਂ ਦਾ ਉੱਥੇ ਹੀ ਮਤਲਬ ਚੀਜ਼ ਆ ਜਿਹੜੀ ਨਲ ਐਂਡ ਵਾਈਡ ਹੋ ਜਾਂਦੀ ਹੈ ਵੀ ਇੱਕ ਸਮੇਂ ਤੇ ਅਕਾਲੀ ਦਲ ਆਪਦੇ ਵੱਲੋਂ ਸੰਘਰਸ਼ ਵਿੱਢਦਾ ਰਿਹਾ, ਵੀ ਹੁਣ ਜੇ ਅਸੀਂ ਦੂਜਿਆਂ ਵੱਲ ਝਾਕਣ ਲੱਗ ਜਾਂਗੇ ਤਾਂ ਅਸੀਂ ਫਿਰ ਕਦੇ ਸਫਲ ਨਹੀਂ ਹੋ ਸਕਦੇ, ਦੂਜਿਆਂ ਤੇ ਡਿਪੈਂਡ ਹੋਵਾਂਗੇ।
ਹੂੰ
ਜੇ ਅਕਾਲੀ ਦਲ ਨੇ ਆਪਾਂ ਆਪਦੇ ਫੈਡਰਲ ਸਟਰਕਚਰ ਦੀ ਲੜਾਈ ਲੜਨੀ ਹੈ, ਫੈਡਰਲ ਰਾਈਟਸ ਦੀ ਲੜਾਈ ਲੜਨੀ ਆ, ਤਾਂ ਅਕਾਲੀ ਦਲ ਨੂੰ ਆਪਦੇ ਵੱਲੋਂ ਮਤਲਬ ਸਿੱਖ ਕੌਮ ਦੇ ਸਾਥ ਦੇ ਨਾਲ, ਪੰਜਾਬ ਦੇ ਸਾਥ ਦੇ ਨਾਲ ਹੀ ਸੰਘਰਸ਼ ਵਿੱਢਣਾ ਪੈਣਾ, ਨਾ ਕਿ ਦੂਜਿਆਂ ਵੱਲ ਦੇਖ ਕੇ।
ਤੇ ਤੁਹਾਨੂੰ ਲੱਗਦਾ ਵੀ ਉਹ ਉਹਨਾਂ ਨੇ ਇਹ ਜਿਹੜੀ ਗੱਲ ਸੀ ਪੋਲੀਟੀਕਲ ਫਾਈਟ ਦੀ, ਮਤਲਬ ਕਿ ਜੇ ਹੁਣ ਅਕਾਲੀ ਦਲ ਨੇ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਕਰਾਉਣ ਲਈ ਸੰਘਰਸ਼ ਹੀ ਕੀਤਾ ਸੀ, ਤੇ ਹੁਣ ਜਿਹੜਾ ਇਹ ਸਾਰਾ ਇਸ਼ੂ ਚੱਲ ਰਿਹਾ, ਇਹਦਾ ਤੁਹਾਡਾ ਚਲੋ ਸਟੂਡੈਂਟ ਦਾ ਇਸ਼ੂ ਹੈ ਯੂਨੀਵਰਸਿਟੀ ਦਾ, ਪਰ ਇਹ ਯੂਨੀ- ਇਹ ਜਿਹੜਾ ਇਸ਼ੂ ਹੈ ਨਾਲ ਦੀ ਨਾਲ ਰੀਆਰਗੇਨਾਈਜੇਸ਼ਨ ਐਕਟ ਨਾਲ ਜੁੜਿਆ ਹੋਇਆ ਹੈ, ਚੰਡੀਗੜ੍ਹ ਨਾਲ ਜੁੜਿਆ ਹੋਇਆ ਹੈ ਨਾ, ਤਾਂ ਉਹ ਸਾਰਾ ਉਹੀ ਪੰਡੋਰਾ ਬਾਕਸ ਹੈ ਜਿਹੜਾ ਕਿ ਉਹ ਪਹਿਲਾਂ ਚੱਲ ਰਿਹਾ ਸੀ। ਤਾਂ ਉਹਦੇ ਜਿਹੜੀ ਪੋਲੀਟੀਕਲ ਫਾਈਟ ਦੀ ਲੋੜ ਹੈ, ਬੀਇੰਗ ਖੇਤਰੀ ਪਾਰਟੀ, ਅਕਾਲੀ ਪਾਰਟੀ, ਤੁਹਾਨੂੰ ਲੱਗਿਆ ਉਹਨਾਂ ਦੀਆਂ ਗੱਲਾਂ ਬਾਤਾਂ ਵੀ ਉਹ ਪੋਲੀਟੀਕਲ ਫਾਈਟ ਦੇਣ ਦੇ ਵੱਲ ਉਹ ਜਾ ਸਕਦੇ ਨੇ?
ਦੇਖੋ ਜੀ, ਜੋ ਅਕਾਲੀ ਦਲ ਦਾ ਪਿਛਲੇ ਦਹਾਕੇ ਦੇ ਵਿੱਚ, ਸਾਲਾਂ ਦੇ ਵਿੱਚ ਇਤਿਹਾਸ ਰਿਹਾ ਹੈਗਾ, ਉਹ ਸੰਘਰਸ਼ ਦੀ ਪੋਲਿਟਿਕਸ ਛੱਡ ਕੇ ਇੱਕ ਡਿਵੈਲਪਮੈਂਟਲ ਪੋਲਿਟਿਕਸ ਵੱਲ ਹੋ ਗਿਆ। ਮਤਲਬ ਉਹਨਾਂ ਦੀ ਜਿਹੜੀ ਸਾਈਕੀ ਦੇ ਵਿੱਚ ਇਹ ਗੱਲ ਆ ਗਈ ਕਿ ਵੀ ਸਾਨੂੰ ਸਿੱਖਾਂ ਦੀ ਵੋਟ ਤਾਂ ਪਈ ਰਹੀ ਆ, ਅਸੀਂ ਦੂਜੇ ਸੈਕਸ਼ਨ ਨੂੰ ਵੀ ਨਾਲ ਲੈ ਕੇ ਚੱਲਣਾ ਜੇ ਸਰਕਾਰ ਬਣਾਉਣੀ। ਮਤਲਬ ਉਹਨਾਂ ਦੀ ਜਿਹੜੀ ਮਤਲਬ ਸਾਈਕੀ ਸੀਗੀ, ਉਹ ਮਤਲਬ ਪੰਥ ਪੰਜਾਬ ਦੇ ਹਿੱਤਾਂ ਨੂੰ ਛੱਡ ਕੇ ਕੁਰਸੀ ਦੇ ਹਿੱਤਾਂ ਵੱਲ ਹੋ ਗਈ ਵੀ ਅਸੀਂ ਕੁਰਸੀ ਚਾਹੀਦੀ ਆ, ਬਾਈ ਹੁੱਕ ਔਰ ਕਰੁੱਕ, ਅਸੀਂ ਭਾਵੇਂ ਜੋ ਮਰਜ਼ੀ ਕਰੀਏ, ਵੀ ਅਸੀਂ ਇਹ ਕੁਰਸੀ ਤੇ ਕੁਰਸੀ ਲੈਣੀ ਆ ਨਾ, ਵੀ ਪੰਜਾਬ ਦਾ ਮੁੱਖ ਮੰਤਰੀ ਬਣਨਾ। ਉਹ ਦੌੜ ਨੇ ਉਹਨਾਂ ਨੂੰ ਮਤਲਬ ਜਿਹੜੇ ਪੰਥ ਪੰਜਾਬ ਦੇ ਹਿੱਤਾਂ ਤੋਂ, ਸੰਘਰਸ਼ ਤੋਂ ਦੂਰ ਕੀਤਾ। ਦੂਜਾ ਜਿਹੜੀ ਉਹਨਾਂ ਦੀ ਡਿਵੈਲਪਮੈਂਟਲ ਪੋਲਿਟਿਕਸ ਆ, ਜਿਹੜੀ ਉਹਨਾਂ ਨੇ ਦੋ ਹਜ਼ਾਰ ਸੱਤ ਅੱਠ ਤੋਂ ਜਦੋਂ ਸਰਕਾਰ ਆਉਂਦੀ ਆ, ਉਸ ਤੋਂ ਉਹਨਾਂ ਨੇ ਸ਼ੁਰੂ ਕੀਤਾ ਵੀ ਵੀ ਅਸੀਂ ਮਤਲਬ ਸੜਕਾਂ ਬਣਾਤੀਆਂ, ਫਲਾਨਾ ਕਰਤਾ, ਉਹ ਕਰਤਾ, ਜੋ ਉਹਨਾਂ ਨੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕੀਤੀ ਆ ਨਾ। ਲੋਕ ਕਹਿੰਦੇ ਆ ਕਿ ਵੀ ਅਕਾਲੀਆਂ ਨੇ ਡਿਵੈਲਪਮੈਂਟ ਕੀਤੀ, ਚੰਗਾ ਗਾ, ਪਰ ਡਿਵੈਲਪਮੈਂਟ ਉਹ ਕਿਹੜੀ ਕਾਸਟ ਤੇ ਹੋਈ ਆ? ਵੀ ਤੁਸੀਂ ਦੇਖੋ, ਇੱਕ ਪਾਸੇ ਤਾਂ ਅਕਾਲੀ ਦਲ ਕਹਿ ਰਿਹਾ ਅਸੀਂ ਡਿਵੈਲਪਮੈਂਟ ਕਰਤੀ, ਪੰਜਾਬ ਦਾ ਵਿਕਾਸ ਕਰਤਾ, ਦੂਜੇ ਪਾਸੇ ਵੀ ਡੇਰਾ ਸੱਚਾ ਸੌਦਾ ਨੂੰ ਮਾਫੀ ਦਿਵਾਉਣੀ ਹੋਵੇ, ਬੇਅਦਬੀਆਂ ਦੇ ਦੋਸ਼ੀਆਂ ਨੂੰ ਨਾ ਫੜਨਾ ਹੋਵੇ, ਕਿਸਾਨੀ ਅੰਦੋਲਨ ਦੇ ਮੁੱਢ ਦੇ ਵਿੱਚ ਵੀ ਕਿਸਾਨਾਂ ਦੇ ਉਲਟ ਭੁਗਤਣਾ ਹੋਵੇ, ਦਿੱਲੀ ਦੇ ਹੱਕ ਦੇ ਵਿੱਚ ਭੁਗਤਣਾ ਹੋਵੇ, ਮਤਲਬ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਸਾਰੀ ਮਤਲਬ ਇਤਿਹਾਸ ਰਿਹਾ ਗਾ, ਮੈਨੂੰ ਨਹੀਂ ਲੱਗਦਾ ਕਿ ਵੀ ਉਹ ਸੰਘਰਸ਼ ਦੇ ਰਾਹ ਤੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਹੇਠ ਮੁੜ ਤੋਂ ਅਕਾਲੀ ਦਲ ਸੰਘਰਸ਼ ਦੇ ਰਾਹ ਤੇ ਆ ਸਕਦਾ ਹੈਗਾ।
ਹੂੰ ਤੇ ਮੈਂ ਇੱਕ ਚੀਜ਼ ਸਮਝਣੀ ਚਾਹੁੰਦਾ ਵੀ ਉਹਨਾਂ ਨੇ ਕਿਹਾ ਨਾ ਵੀ ਦੋ ਤਿੰਨ ਵਾਰੀ ਕਿਹਾ ਕਿ ਪੋਲੀਟੀਕਲ ਮਸਲਾ ਨਹੀਂ, ਮੈਂ ਇੱਥੇ ਪੋਲਿਟਿਕਸ ਕਰਨ ਨਹੀਂ ਆਇਆ। ਤਾਂ ਜਦੋਂ ਦੀ ਰੀਸਟਰਕਚਰਿੰਗ ਇਹਦੀ ਹੋ ਰਹੀ ਹੈ, ਸੈਨੇਟ ਦੀ ਤੁਸੀਂ ਇਲੈਕਸ਼ਨ ਵੀ ਲੜੀ ਹੈ, ਤੁਸੀਂ ਇਹਨੂੰ ਕੀ ਯੂਨੀਵਰਸਿਟੀ ਸਟੂਡੈਂਟ ਕੌਂਸਲ ਦੀ ਜਿਹੜੀ ਜੋ ਵੀ ਐਕਟੀਵਿਟੀ ਹੁੰਦੀ ਹੈ, ਜੋ ਸਾਰਾ ਸੰਘਰਸ਼ ਚੱਲ ਰਿਹਾ, ਜੋ ਸੈਨੇਟ ਵਾਲਿਆਂ ਨੇ ਕੀਤਾ, ਤੁਹਾਨੂੰ ਇਹ ਪੋਲੀਟੀਕਲ ਲੱਗਦਾ ਜਾਂ ਇਹ ਕੋਈ ਯੂਨੀਵਰਸਿਟੀ ਲੈਵਲ ਦਾ ਮਸਲਾ ਜਾਂ ਇਹਦੇ ਵਿੱਚ ਕੋਈ ਪੋਲਿਟਿਕਸ ਨਹੀਂ ਹੁੰਦੀ ਯੂਨੀਵਰਸਿਟੀ 'ਚ?
ਨਹੀਂ, ਇਹ ਪੋਲੀਟੀਕਲ ਇਸ਼ੂ ਹੈ ਜੀ। ਮਤਲਬ ਇਹ ਸਿਰਫ ਸੈਨੇਟ ਦਾ ਇਸ਼ੂ ਨਹੀਂ ਹੈਗਾ ਜਾਂ ਯੂਨੀਵਰਸਿਟੀ ਦੇ ਸਟੂਡੈਂਟਸ ਦਾ ਇਸ਼ੂ ਨਹੀਂ ਹੈਗਾ, ਇਹ ਸਾਰੇ ਉਹਨਾਂ ਇਨਸਾਨਾਂ ਦੇ ਇਸ਼ੂ ਆ ਜਿਹੜੇ ਪੰਜਾਬ ਦੇ ਵਿੱਚ ਜੰਮੇ ਆ, ਜਿਹੜੇ ਪੰਜਾਬ ਦੇ ਬਾਸ਼ਿੰਦੇ ਆ।
ਹੂੰ ਹੂੰ ਜੀ
ਇਹ ਕਿਸੇ ਕਿਸਾਨ ਜਥੇਬੰਦੀ ਦਾ ਨਹੀਂ, ਕਿਸੇ ਪੰਥਕ ਜਥੇਬੰਦੀ ਦਾ, ਕਿਸੇ ਜਨਤਕ ਜਥੇਬੰਦੀ ਦਾ ਨਹੀਂ ਹੈਗਾ। ਤੁਸੀਂ ਦੇਖੋ, ਦਸ ਤਰੀਕ ਵਾਲੀ ਕਾਲ ਤੇ ਸਿਰਫ ਇਹ ਜਥੇਬੰਦੀਆਂ ਦੇ ਨੁਮਾਇੰਦੇ ਨਹੀਂ ਆਏ, ਲੋਕਾਂ ਨੇ ਆਪ ਮੁਹਾਰੇ, ਮਤਲਬ ਇੰਡੀਵਿਜੂਅਲਸ ਨੇ ਪਿੰਡਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਕਰਾਈਆਂ, ਬੇਨਤੀਆਂ ਕਰਵਾਈਆਂ ਕਿ ਵੱਧ ਤੋਂ ਵੱਧ ਆਪਾਂ ਗਿਣਤੀ ਦੇ ਵਿੱਚ ਯੂਨੀਵਰਸਿਟੀ ਪਹੁੰਚੀਏ। ਤਾਂ ਪੰਜਾਬ ਦੇ ਵਿੱਚੋਂ ਜਿੰਨੀ ਸੰਗਤ ਆਈ ਆ, ਉਹ ਸੈਨੇਟ ਬਚਾਉਣ ਦੇ ਲਈ ਨਹੀਂ ਆਈ, ਉਹ ਪੰਜਾਬ ਦੇ ਲਈ ਆਈ ਆ, ਪੰਜਾਬ ਦੇ ਹੱਕ ਬਚਾਉਣ ਲਈ ਆਈ ਆ, ਪੰਜਾਬ ਦਾ ਦਾਅਵਾ ਮਜ਼ਬੂਤ ਕਰਨ ਆਈ ਆ, ਚੰਡੀਗੜ੍ਹ ਸ਼ਹਿਰ ਤੇ ਆਪਣਾ ਦਾਅਵਾ ਮਜ਼ਬੂਤ ਕਰਨ ਆਈ ਆ।
ਹੂੰ
ਸੋ ਇੱਕ ਇਹ ਪੋਲੀਟੀਕਲ ਇਸ਼ੂ ਆ, ਪੰਜਾਬ ਦੇ ਲੋਕਾਂ ਦਾ ਇਸ਼ੂ ਆ, ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਇਸ਼ੂ ਆ ਇਹ।
ਤੇ ਤੁਹਾਨੂੰ ਲੱਗਦਾ ਵੀ ਜਿਹੜਾ ਜਿਹੜਾ ਚੰਡੀਗੜ੍ਹ ਪੰਜਾਬ ਨੂੰ ਦਿਵਾਉਣ ਦਾ ਮਸਲਾ ਹੈ ਜਾਂ ਯੂਨੀਵਰਸਿਟੀ ਪੰਜਾਬ ਨੂੰ ਦਿਵਾਉਣ ਦਾ ਮਸਲਾ, ਉਹਨਾਂ ਨੇ ਵੀ ਕਿਹਾ ਕਿ ਅਸੀਂ ਨਹੀਂ ਜਾਣ ਦੇਵਾਂਗੇ, ਤੁਹਾਨੂੰ ਲੱਗਦਾ ਫਿਰ ਜਿਹੜੀ ਸਿਆਸਤ ਹੈ, ਜਿਹੜੀ ਖੇਤਰੀ ਪਾਰਟੀ ਦੀ ਸਿਆਸਤ ਹੈ, ਜੋ ਪੰਜਾਬ ਪ੍ਰਸਤ ਸਿਆਸਤ ਹੈ, ਇਹਦਾ ਫਿਰ ਉਹਦੇ ਪਾਸੇ ਪਾਸੇ ਜਾਣਾ ਪੈਣਾ? ਤੇ ਜੇ ਇਹ ਗੱਲ ਹੈ ਤਾਂ ਫਿਰ ਮਸਲਾ ਤਾਂ ਸਿਆਸੀ ਹੈ ਨਾ।
ਬਿਲਕੁਲ ਪੋਲੀਟੀਕਲ ਮਸਲਾ ਗਾ। ਜਿਵੇਂ ਤੁਸੀਂ ਆਪਾਂ ਉਹਨਾਂ ਸ- ਸ- ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜੇ ਆਪਾਂ ਹਵਾਲਾ ਵੀ ਲਈਏ, ਉਹਨਾਂ ਨੇ ਮਤਲਬ ਵਾਰੀ-ਵਾਰੀ ਇਹ ਗੱਲ ਦੁਹਰਾ ਰਹੇ ਸੀ ਵੀ ਸਾਡੀ ਸਰਕਾਰ ਆਉਣ ਤੋਂ ਅਸੀਂ ਇਹ ਕਰ ਦਾਂਗੇ।
ਹੂੰ
ਮਤਲਬ ਜੋ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੀ ਕਰੰਟ ਪੋਲਿਟਿਕਸ ਦੇ ਵਿੱਚ ਬਿਆਨਾਂ ਦੀ ਰਾਜਨੀਤੀ ਚੱਲ ਰਹੀ ਆ ਵੀ ਹਰ ਜਗ੍ਹਾ ਤੇ ਵੀ ਕਿਸੇ ਲੀਡਰ ਨੇ ਆਹ ਕਹਿਤਾ, ਦੂਜੀ ਵਿਰੋਧੀ ਪਾਰਟੀ ਦੇ ਲੀਡਰ ਨੇ ਬਿਆਨ ਦੇ ਵਿੱਚ ਆਹ ਕਹਿਤਾ ਵੀ ਸਾਡੀ ਸਰਕਾਰ ਆਉਣ ਤੋਂ ਅਸੀਂ ਆਹ ਕਰ ਦਾਂਗੇ, ਵੀ ਇਹਨੂੰ ਜੇਲ੍ਹ 'ਚ ਪਾਵਾਂਗੇ, ਇਹਨੂੰ ਇਹ ਕਰਾਂਗੇ।
ਜੀ ਹੂੰ
ਕੱਲ ਵੀ ਉਹਨਾਂ ਨੇ ਜਿਹੜੀ ਗੱਲਬਾਤ ਇਹੀ ਕੀਤੀ ਆ ਕਿ ਵੀ ਸਾਡੀ ਸਰਕਾਰ ਆਉਣ ਤੋਂ ਅਸੀਂ ਐਸਜੀਪੀਸੀ ਨੂੰ ਆਹ ਕਰ ਦਾਂਗੇ ਜਾਂ ਜਿਹੜਾ ਵੀ ਛਿਆਹਠ ਵਾਲੀ ਐਕਟ ਆ ਇਹਨੂੰ ਅਸੀਂ ਰਿਪੀਲ ਕਰ ਦਾਂਗੇ, ਉਹ ਕਰ ਦਾਂਗੇ ਨਾ। ਵੀ ਮੈਨੂੰ ਲੱਗਦਾ ਵੀ ਜਿਹੜੀ ਉੱਨੀ ਸੌ ਛਿਆਹਠ ਵਾਲੀ ਐਕਟ ਆ ਵਿਧਾਨ ਸਭਾ 'ਚ ਰਿਪੀਲ ਨਹੀਂ ਹੋਣੀ, ਵੀ ਇਹ ਤਾਂ ਪਾਰਲੀਮੈਂਟ ਆਫ ਇੰਡੀਆ the act ਆ, ਹਨਾ।
ਹੂੰ ਤੁਹਾਨੂੰ ਲੱਗਦਾ ਵੀ ਇਹ ਇਹ ਵੀ ਇੱਕ ਚੀਜ਼ ਹੈ ਵੀ ਜਿਹੜੇ ਬੰਦਿਆਂ ਨੇ ਰੀਸਟਰਕਚਰਿੰਗ ਕੀਤੀ ਹੈ ਸੈਨੇਟ ਦੀ, ਉਹ ਵੀ ਇਹ ਗੱਲ ਕਹਿ ਰਹੇ ਨੇ ਵੀ ਕੈਂਪਸ ਦੀ ਪੋਲੀਟਿਸਾਈਜੇਸ਼ਨ ਹੋ ਰਹੀ ਹੈ ਗ੍ਰੈਜੂਏਸ਼ਨ ਕਨਸਟੀਟਿਊਐਂਸੀ ਨਾਲ, ਤੇ ਜਦੋਂ ਸੁਖਬੀਰ ਬਾਦਲ ਇਹ ਗੱਲ ਕਹਿੰਦੇ ਨੇ ਵੀ ਇਹ ਪੋਲੀਟੀਕਲ ਇਸ਼ੂ ਨਹੀਂ, ਤਾਂ ਉਹ ਕਿਸੇ ਨਾ ਕਿਤੇ ਤਰ੍ਹਾਂ ਉਸੇ ਆਰਗੂਮੈਂਟ ਨੂੰ ਸਟਰੋਂਗ ਕਰ ਰਹੇ ਆ।
ਬਿਲਕੁਲ ਬਿਲਕੁਲ, ਮਤਲਬ ਉਹ ਜਿਸ ਤਰ੍ਹਾਂ ਨਾਲ ਉਹਨਾਂ ਨੇ ਕਿਹਾ ਵੀ ਇੱਕ ਪਰਸਨਲ ਇਸ਼ੂ ਆ ਨਾ, ਮੈਨੂੰ ਲੱਗਦਾ ਉਹਨਾਂ ਨੇ ਆਪਦੀ ਹੋ ਸਕਦਾ ਇਹ ਭਾਵਨਾ 'ਚ ਕਿਹਾ ਹੋਵੇ ਕਿ ਵੀ ਉਹ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਆ ਉਹ ਹਨਾ, ਬਟ ਮੈਨੂੰ ਲੱਗਦਾ ਉਹਨਾਂ ਨੂੰ ਇਸ ਚੀਜ਼ ਨੂੰ ਹੋਰ ਪਬਲਿਸਾਈਜ਼ ਕਰਨਾ ਚਾਹੀਦਾ ਸੀ ਕਿ ਇੱਕ ਪੋਲੀਟੀਕਲ ਇਸ਼ੂ ਆ ਲੋਕਾਂ ਦੇ ਤੱਕ ਇਹ ਗੱਲ, ਕਿਉਂਕਿ ਦੇਖੋ ਉਹਨਾਂ ਦਾ ਇੱਕ ਆਪਾਂ ਕਹੀਏ ਵੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਪ੍ਰਧਾਨ ਨੇ ਹਨਾ, ਤੇ ਉਹਨਾਂ ਦੀ ਜਿਹੜੀ ਆਵਾਜ਼ ਆ ਦੂਰ ਤੱਕ ਜਾਂਦੀ ਜਾਂਦੀ ਹੈ ਭਾਵੇਂ ਜਿਹੇ ਜਿਹੇ ਮਰਜ਼ੀ ਸਰਕਮਸਟੈਂਸਿਸ ਹੋਣ।
ਹੂੰ ਹੂੰ ਜੀ
ਉਹਨਾਂ ਨੂੰ ਇਹ ਚੀਜ਼ ਹੋਰ ਪਬਲਿਸਾਈਜ਼ ਕਰਨੀ ਚਾਹੀਦੀ ਸੀ ਵੀ ਪੋਲੀਟੀਕਲ ਇਸ਼ੂ ਆ, ਪੰਜਾਬ ਦੇ ਲੋਕਾਂ ਦੇ ਇਸ਼ੂ ਆ, ਤਾਂ ਕਿ ਵੱਧ ਤੋਂ ਵੱਧ ਮੋਬਿਲਾਈਜੇਸ਼ਨ ਹੁੰਦੀ।
ਤਾਂ ਤੁਹਾਨੂੰ ਲੱਗਦਾ ਵੀ ਜਿਵੇਂ ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਪਾਰਟੀ ਹੈ ਜਾਂ ਬੀਜੇਪੀ ਹੈ, ਚਲੋ ਬੀਜੇਪੀ ਤਾਂ ਹੁਣ ਇੱਥੇ ਸੱਤਾ 'ਚ ਹੀ ਹੈ, ਮੰਨ ਲਓ ਇੱਕ ਹੈਗਾ ਅਕਾਲੀ ਦਲ, ਹੁਣ ਰੀਜਨਲ ਪਾਰਟੀ ਦਾ ਅਕਾਲੀ ਦਲ ਹੀ ਹੈ, ਤੇ ਜੇ ਅਕਾਲੀ ਦਲ ਦਾ ਇਸ ਕਿਸਮ ਦਾ ਸਟੈਂਡ ਹੈ ਇਸ ਸਾਰੇ ਮਸਲੇ ਤੇ, ਤੇ ਆਪਾਂ ਕਿਹਦੇ ਤੋਂ ਫਿਰ ਉਮੀਦ ਕਰੀਏ ਜਾਂ ਤੁਹਾਨੂੰ ਅਕਾਲੀ ਦਲ ਤੋਂ ਹੀ ਉਮੀਦ ਹੈ?
ਦੇਖੋ ਜੀ, ਇਹੀ ਤਾਂ ਆਪਣਾ ਇੱਕ ਮਤਲਬ ਵੈਕਿਊਮ ਆ, ਪੋਲੀਟੀਕਲ ਵੈਕਿਊਮ ਆ ਵੀ ਇੱਕ ਇਹ ਕ੍ਰਾਈਸਿਸ ਆ ਸਾਡੀ ਲੀਡਰਸ਼ਿਪ ਦਾ, ਵੀ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਹੈ।
ਹੂੰ
ਆਪਾਂ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਇਸ ਕਰਕੇ ਨਹੀਂ ਜਿੱਤੀ ਕਿ ਬਹੁਤ ਵਧੀਆ ਪਾਰਟੀ ਸੀ, ਇਸ ਕਰਕੇ ਜਿੱਤੀ ਹੈ ਕਿਉਂਕਿ ਇੱਕ ਪੋਲੀਟੀਕਲ ਮਤਲਬ ਲੀਡਰਸ਼ਿਪ ਕ੍ਰਾਈਸਿਸ ਸੀਗਾ, ਪੋਲੀਟੀਕਲ ਵੈਕਿਊਮ ਬਣਿਆ ਹੋਇਆ ਸੀ, ਖਲਾਅ ਪੈਦਾ ਹੋਇਆ ਸੀਗਾ ਲੀਡਰਸ਼ਿਪ ਦਾ ਤੇ ਇੱਕ ਪੋਲੀਟੀਕਲ ਕਲਾਸ ਦਾ, ਵੀ ਲੋਕ ਅਕਾਲੀ ਦਲ ਤੋਂ ਅੱਕੇ ਹੋਏ ਸੀਗੇ, ਕਾਂਗਰਸ ਤੋਂ ਅੱਕੇ ਹੋਏ ਸੀਗੇ, ਚਲੋ ਬੀਜੇਪੀ ਦੇ ਸਾਡੇ ਪੈਰ ਨਹੀਂ ਲੱਗ ਰਹੇ ਪੰਜਾਬ ਦੇ ਵਿੱਚ।
ਹੂੰ ਜੀ ਜੀ
ਉਹਨਾਂ ਨੇ ਇੱਕ ਵੈਕਿਊਮ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚੁਣਿਆ ਤੇ ਅੱਜ ਦੇ ਸਮੇਂ ਦੇ ਵਿੱਚ ਲੋਕ ਆ ਜਿਹੜੇ ਵੀ ਆਮ ਆਦਮੀ ਪਾਰਟੀ ਨੂੰ ਵੀ ਨਕਾਰ ਚੁੱਕੇ ਆ। ਮਤਲਬ ਜੋ ਸਿੱਧਾ ਸਿੱਧਾ ਦਿੱਲੀ ਦਾ ਇੱਥੇ ਕੰਟਰੋਲ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ, ਦਿੱਲੀ ਦੇ ਲੀਡਰ ਆ ਕੇ ਇੱਥੇ ਪੰਜਾਬ ਚਲਾ ਰਹੇ ਆ, ਉਹ ਲੋਕਾਂ ਨੂੰ ਉਹ ਮਤਲਬ ਭਲੀ ਭਾਤੀ ਜਾਣੂ ਆ। ਤਾਂ ਸਾਡੇ ਕੋਲੇ ਮਤਲਬ ਰਿਐਲਿਟੀ ਦੇ ਵਿੱਚ ਇੱਕ ਪੋਲੀਟੀਕਲ ਕ੍ਰਾਈਸਿਸ ਆ, ਸਾਡੇ ਕੋਲੇ ਆਪਸ਼ਨ ਨਹੀਂ ਹੈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਹਨੂੰ ਚੁਣੀਏ। ਉਹਦੇ ਵਿੱਚ ਗੱਲ ਨਿਕਲ ਕੇ ਆਉਂਦੀ ਆ ਅਕਾਲੀ ਦਲ ਦੀ ਵੀ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸਾਨੂੰ ਜੇ ਕੋਈ ਪੰਜਾਬ ਦੇ ਲੋਕਾਂ ਨੂੰ ਜਾਂ ਸਿੱਖਾਂ ਨੂੰ ਜੇ ਕੋਈ ਸੁੱਖ ਦਾ ਸਾਹ ਆ ਸਕਦਾ ਗਾ, ਤਾਂ ਮੈਨੂੰ ਲੱਗਦਾ ਕਿ ਉਹ ਵੀ ਇੱਕ ਸਾਂਝੀ ਜਿਹੜੀ ਪੰਥਕ ਸਰਕਾਰ ਆ, ਪੰਥਕ ਮਾਹੌਲ ਆ, ਉਹਦੇ ਵਿੱਚੋਂ ਸਾਡੇ ਲੋਕ ਆ ਜਿਹੜੇ ਕੁਝ ਸਮੇਂ ਲਈ ਸੁੱਖ ਦਾ ਸਾਹ ਲੈ ਸਕਦੇ ਆ। ਉਹ ਮੈਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਬਿਲਕੁਲ ਨਹੀਂ ਹੈਗਾ ਤੇ ਹੋਰ ਤਰ੍ਹਾਂ ਇੰਨੀਆਂ ਸਟਰੋਂਗ ਜਾਂ ਆਪਦੇ ਏਜੰਡੇ ਨੂੰ ਲੈ ਕੇ ਜਾਂ ਆਪਦੀ ਉਹਨਾਂ ਦੇ ਕੇਡਰ ਨੂੰ ਲੈ ਕੇ ਜਾਂ ਆਪਦੀ ਸੋਚ ਨੂੰ ਲੈ ਕੇ ਇੰਨੀਆਂ ਪਰਪੱਕ ਨਹੀਂ ਹੋਈਆਂ ਕਿ ਵੀ ਆਪਦੇ ਲੈਵਲ ਤੇ ਸਰਕਾਰ ਬਣਾ ਸਕਣ ਕੇਡਰ ਵਾਈਜ਼ ਵੀ।
ਹੂੰ ਹੂੰ
ਜੇ ਆਪਾਂ ਨੂੰ ਲੱਗਦਾ ਕਿ ਸਤਾਈ ਦੇ ਵਿੱਚ ਕੁਝ ਹੋਣਾ ਚਾਹੀਦਾਗਾ ਵੀ ਅਕਾਲ ਤਖਤ ਸਾਹਿਬ ਹੇਠ ਸਾਰੇ ਪੰਥਕ ਧਿਰਾਂ ਇਕੱਠੀਆਂ ਹੋਣ, ਜਿੰਨੇ ਅਕਾਲੀ ਦਲ ਆ ਸਾਰੇ ਇਕੱਠੇ ਹੋਣ, ਸਾਂਝੀ ਲੜਾਈ ਲੜਨ ਤੇ ਉਹਦੇ ਵਿੱਚ ਜੇ ਸਰਕਾਰ ਬਣਦੀ ਹੈ ਤਾਂ ਲੋਕਾਂ ਨੂੰ ਕੁਝ ਸਮੇਂ ਲਈ ਸੁੱਖ ਦਾ ਸਾਹ ਜ਼ਰੂਰ ਮਿਲ ਸਕਦਾ ਗਾ। ਬਟ ਅਗੇਨ ਇੱਕ ਉਹ ਕੰਪਲੀਟ ਸਾਡੇ ਲਈ ਸੋਲੂਸ਼ਨ ਨਹੀਂ ਹੈਗਾ ਗਾ ਵੀ
ਹੂੰ ਤੁਹਾਨੂੰ ਲੱਗਦਾ ਵੀ ਮੰਨ ਲਓ ਹੁਣ ਜਿਵੇਂ ਅਕਾਲੀ ਦਲ ਦੀ ਰਿਵਾਈਵਲ ਕਹਿੰਦੇ ਨੇ ਹੋਈ ਹੈ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ, ਉਹਨਾਂ ਦਾ ਵੋਟ ਸ਼ੇਅਰ ਵੀ ਵਧਿਆ ਕਾਫੀ, ਕਹਿ ਰਹੇ ਨੇ ਕਿ ਵੀ ਡਾਇਨਾਸੌਰ ਜਿਹੜੇ ਕਹਿ ਰਹੇ ਸੀ ਡਾਇਨਾਸੌਰ ਵਾਪਸ ਆ ਗਏ, ਇਦਾਂ ਦੀਆਂ ਗੱਲਾਂ ਵੀ ਹੋ ਰਹੀਆਂ। ਤਾਂ ਜੇ ਅਕਾਲੀ ਦਲ ਨੇ ਵਾਕਈ ਰਿਵਾਈਵ ਕਰਨਾ, ਸੁਖਬੀਰ ਬਾਦਲ ਨੇ ਵੀ ਮਿਹਨਤ ਤਾਂ ਕੀਤੀ ਹੈ, ਚਾਹੇ ਫਲੱਡਸ ਦੇ ਵਿੱਚ ਆ, ਜਿੱਦਾਂ ਵੀ ਉਹ ਦਿਖਣ ਦੀ ਕੋਸ਼ਿਸ਼ ਕਰਦੇ ਨੇ, ਇੱਥੇ ਵੀ ਉਹ ਆਏ ਨੇ, ਤਾਂ ਤੁਹਾਨੂੰ ਲੱਗਦਾ ਵੀ ਉਹਦੀ ਜਿਹੜੀ ਮਜ਼ਬੂਤੀ ਹੈ, ਜੇ ਉਹ ਵਾਕਈ ਆਪਣੀ ਮਜ਼ਬੂਤੀ ਕਰਨੀ ਚਾਹੁੰਦੇ ਨੇ ਤੇ ਉਹਦਾ ਕੀ ਉਹਨਾਂ ਲਈ ਰਸਤਾ ਹੈਗਾ? ਇਸ ਕਿਸਮ ਦੀ ਅਪਰੋਚ ਨਾਲ ਉਹਨਾਂ ਦੀ ਮਜ਼ਬੂਤੀ ਹੋ ਸਕਦੀ ਹੈ?
ਇੱਕੋ ਇੱਕ ਰਸਤਾ ਹੀ ਸੰਘਰਸ਼। ਆਪਾਂ ਅਕਾਲੀ ਦਲ ਦੀ ਪੀਕ ਤੇ ਜਾਂਦੇ ਆ, ਨਾ ਕਿ ਸੱਤ ਤੋਂ ਸਤਾਰਾਂ ਵਾਲੀ ਪੀਕ।
ਹੂੰ ਹੂੰ
ਉਹ ਪੀਕ ਜਦੋਂ ਅਕਾਲੀ ਦਲ ਆ ਜਿਹੜਾ ਦਿੱਲੀ ਦੀ ਅੱਖਾਂ ਦੇ ਵਿੱਚ ਰੜਕਦਾ ਸੀਗਾ, ਫਿਫਟੀਜ਼, ਸਿਕਸਟੀਜ਼, ਸੈਵਨਟੀਜ਼ ਤੱਕ ਜਿਹੜੀ ਉਹਨਾਂ ਦੀ ਅਪਰੋਚ ਸੀਗੀ।
ਹੂੰ it is, ਹਾਂ, ਹੂੰ
ਉਹ ਅਪਰੋਚ ਦੇ ਵਿੱਚ ਦੇਖੋ ਵੀ ਕਿੰਨੇ ਸੰਘਰਸ਼ ਲੜੇ ਅਕਾਲੀ ਦਲ ਨੇ।
ਜੀ
ਛਪੰਜਾ ਤੋਂ ਛਿਆਹਠ ਤੱਕ ਤਾਂ ਉਹਨਾਂ ਨੇ ਪੰਜਾਬੀ ਸੂਬੇ ਦਾ ਮੋਰਚਾ ਲੜਿਆ।
ਹੂੰ ਬਿਲਕੁਲ
ਛਿਆਹਠ ਤੋਂ ਬਾਅਦ ਵੀ ਉਹਨਾਂ ਨੇ ਫਿਰ ਆਪਣਾ ਅਨੰਦਪੁਰ ਸਾਹਿਬ ਦੇ ਮਤੇ ਦਾ ਜਿਹੜਾ ਸੰਘਰਸ਼ ਕੀਤਾ, ਧਰਮ ਯੁੱਧ ਮੋਰਚਾ ਲੜਿਆ ਨਾ।
ਜੀ ਜੀ
ਵੀ ਉਹ ਸਮੇਂ ਦੇ ਵਿੱਚ ਅਕਾਲੀ ਦਲ ਆਪਣੀ ਪੀਕ ਤੇ ਸੀਗਾ। ਉਹ ਪੀਕ ਤੇ ਇਸ ਕਰਕੇ ਸੀਗਾ ਕਿਉਂਕਿ ਅਕਾਲੀ ਦਲ ਸੰਘਰਸ਼ ਦੇ ਰਾਹ ਦੇ ਉੱਤੇ ਸੀਗਾ, ਵੀ ਜਿਹੜੇ ਪਿੰਡਾਂ ਦੇ ਵਿੱਚ ਜਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜਥੇਦਾਰ ਸੀਗੇ ਉਹ ਆਪਦੇ ਜੱਥੇ ਲੈ ਕੇ ਆਉਂਦੇ ਸੀਗੇ ਤੇ ਸੰਘਰਸ਼ ਦੇ ਵਿੱਚ ਆਪਦੀ ਪਾਰਟਿਸਪੇਸ਼ਨ ਕਰਦੇ ਸੀ।
ਹੂੰ ਹੂੰ ਠੀਕ ਹੈ।
ਅੱਜ ਦੇ ਸਮੇਂ ਦੇ ਵਿੱਚ ਜਿਹੜਾ ਅਕਾਲੀ ਦਲ ਦਾ ਇੱਕ ਉਹ ਅਪਰੋਚ ਆ, ਉਹ ਕੰਪਲੀਟਲੀ ਐਬਸੈਂਟ ਆ ਪਿਛਲੇ ਦੋ ਤਿੰਨ ਦਹਾਕਿਆਂ ਤੋਂ, ਆਪਾਂ ਛਿਆਨਵੇਂ ਛੇ ਤੋਂ ਬਾਅਦ ਹੀ ਕਹਿ ਲਈਏ ਵੀ ਉਹ ਕੰਪਲੀਟਲੀ ਐਬਸੈਂਟ ਸ਼ੋ
ਹੂੰ ਤਾਂ ਜਦੋਂ ਇੱਥੇ ਹਰਸਿਮਰਤ ਕੌਰ ਬਾਦਲ ਆਏ, ਹੁਣ ਸੁਖਬੀਰ ਸਿੰਘ ਬਾਦਲ ਆਏ, ਜਦੋਂ ਉਹਨਾਂ ਦਾ ਐਬਸੈਂਟ ਹੀ ਹੈ ਤੁਸੀਂ ਕਹਿ ਰਹੇ ਹੋ, ਤਾਂ ਜਿਹੜਾ ਸੁਖਬੀਰ ਬਾਦਲ ਇੱਥੇ ਆਉਂਦੇ ਨੇ ਜਾਂ ਹਰਸਿਮਰਤ ਕੌਰ ਬਾਦਲ ਇੱਥੇ ਆਉਂਦੇ ਨੇ, ਉਹ ਫਿਰ ਆਪਟਿਕਸ ਹੈ।
ਵੀ ਹੋ ਸਕਦਾ। ਦੇਖੋ ਵੀ ਮੈਂ ਤਾਂ ਉਹੀ ਕਹਿ ਰਿਹਾ ਵੀ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਪੋਲੀਟੀਕਲ ਮਾਹੌਲ ਆ, ਵੀ ਲੋਕ ਆ ਜੇ ਮਤਲਬ ਜਿਹੜੇ ਲੀਡਰ ਆ ਉਹ ਬਿਆਨਾਂ ਦੀ ਰਾਜਨੀਤੀ ਤੱਕ ਸੀਮਤ ਆ ਜਾਂ ਸੋਸ਼ਲ ਮੀਡੀਆ ਫੋਟੋਆਂ ਤੱਕ ਸੀਮਤ ਆ ਨਾ। ਵੀ ਹੋ ਸਕਦਾ ਸੀ ਸੱਚੀ ਨੀਅਤ ਨਾਲ ਆਏ ਹੋਣ ਕਿ ਆਪਾਂ ਅੰਦਰ ਉਹਨਾਂ ਦੇ ਝਾਕ ਨਹੀਂ ਸਕਦੇ ਵੀ ਆਪਾਂ ਕੌਣ ਹੁੰਦੇ ਅੰਦਰ ਝਾਕਣ ਵਾਲੇ, ਹੋ ਸਕਦਾ ਸੱਚੀ ਨੀਅਤ ਹੋਵੇ।
ਹੂੰ ਜੀ ਜੀ
ਪਰ ਜੇ ਆਪਾਂ ਕਾਮਨ ਸਿਨਾਰੀਓ ਕਹੀਏ ਵੀ ਇੱਥੇ ਟਰੈਕ ਰਿਕਾਰਡ ਆ, ਵੀ ਉਹਨਾਂ ਦੀ ਇਹ ਅਪਰੋਚ ਹੋ ਸਕਦੀ ਹੈ ਕਿ ਵੀ ਆਪਦੀ ਹਾਜ਼ਰੀ ਲਾ ਕੇ ਚਲੇ ਜਾਣ, ਹੋ ਸਕਦਾ ਕਿ ਅੰਦਰੋਂ ਸੱਚੇ ਮਨੋਂ ਆਏ ਹੋਣ, ਆਪਾਂ ਕੁਛ ਕਹਿ ਨਹੀਂ ਸਕਦੇ, ਪਰ ਉਹਨਾਂ ਦਾ ਟਰੈਕ ਰਿਕਾਰਡ ਉਹਨਾਂ ਦਾ ਕੋਈ ਬਹੁਤਾ ਸਹੀ ਨਹੀਂ ਹੈ।
ਜੋ ਟਰੈਕ ਰਿਕਾਰਡ ਹੈ, ਹੂੰ ਹੂੰ ਠੀਕ। ਹੂੰ ਤਾਂ ਤੁਹਾਨੂੰ ਲੱਗਦਾ ਵੀ ਹੁਣ ਇਹ ਹੁਣ ਦੀ ਤਰੀਕ ਦੇ ਵਿੱਚ ਜਿਹੜਾ ਇੱਥੇ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਵੀ ਗੱਲ ਕੀਤੀ, ਗੱਲ ਉਹਨਾਂ ਨੂੰ ਚਲੋ ਕਰਨੀ ਬਣਦੀ ਵੀ ਸੀ, ਪਰ ਇੱਕ ਗੱਲ ਇਹ ਵੀ ਆਉਂਦੀ ਹੈ ਇੱਥੇ, ਉਦਣ ਵੀ ਇੱਥੇ ਸਟੇਜ ਤੇ ਜਦੋਂ ਸਾਰੀਆਂ ਗੱਲਾਂ ਹੋਈਆਂ ਦਸ ਨਵੰਬਰ ਨੂੰ, ਇੱਕ ਨਾ ਵੀ ਇੱਕ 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 ਰਿਲੀਜਨ ਜਿਹੜਾ ਇੱਕ ਰਿਲੀਜਨ ਦੀਆਂ ਗੱਲਾਂ ਜਾਂ ਉਹਦੇ ਮੁਹਾਵਰੇ, ਸਿੱਖ ਈਡੀਅਮ ਦੀਆਂ ਗੱਲਾਂ ਦੇ ਦੇ ਈਡੀਅਮ ਦੇ ਵਿੱਚ ਗੱਲਬਾਤ ਹੋ ਰਹੀ ਹੈ, ਜਿਹੜੀ ਪੋਲੀਟੀਕਲ ਗੱਲਬਾਤ ਹੋ ਰਹੀ ਹੈ, ਇਹਦੇ ਨਾਲ ਜਿਹੜੇ ਦੂਜੇ ਤਬਕੇ ਨੇ ਉਹਨਾਂ ਦੇ ਵਿੱਚ ਵੀ ਇੱਕ ਕਾਊਂਟਰ ਪੋਲਰਾਈਜੇਸ਼ਨ ਹੋ ਸਕਦੀ ਹੈ। ਤੁਹਾਨੂੰ ਲੱਗਦਾ ਵੀ ਜਿਹੜੇ ਹੋਰ ਸਟੂਡੈਂਟਸ ਨੇ ਇੱਥੇ, ਹੋਰ ਤਬਕਿਆਂ ਦੇ, ਹੋਰ ਰੀਜਨਸ ਦੇ ਜਾਂ ਹੋਰ ਧਰਮਾਂ ਦੇ, ਉਹਨਾਂ ਨੂੰ ਇਹ ਸਾਰਾ ਬੈਕਗ੍ਰਾਉਂਡ ਦੀ ਨੌਲੇਜ ਹੈਗੀ ਹੈ ਜਿਹੜੀ ਅਕਾਲੀ ਦਲ ਦਾ ਹੈਗਾ, ਜਾਂ ਉਹਨੂੰ ਉਹ ਸਮਝਦੇ ਨੇ ਉਸ ਗੱਲ ਨੂੰ?
ਤੇ ਦੇਖੋ ਜੀ, ਮੈਨੂੰ ਲੱਗਦਾ ਕਿ ਵੀ ਜਿਹੜਾ ਇੱਕ ਇਹ ਨੈਰੇਟਿਵ ਯੂਨੀਵਰਸਿਟੀ ਵਿੱਚ ਚੱਲਿਆ ਗਾ ਜਾਂ ਪੰਜਾਬ ਦੇ ਵਿੱਚ ਵੀ ਇਹ ਮੀਡੀਆ ਦੇ ਵਿੱਚ ਨੈਰੇਟਿਵ ਚੱਲਿਆ ਨਾ, ਵੀ ਉਹ ਸਟੇਜ ਜਾਂ ਸਿੱਖਾਂ ਦੀ ਸਟੇਜ ਸੀ ਜਾਂ ਵੀ ਉੱਥੇ ਪੰਥਕ ਮਾਹੌਲ ਹੀ ਹੋਇਆ ਨਾ, ਉਹਦੇ ਵਿੱਚ ਦੋ ਗੱਲਾਂ ਨੇ।
ਹੂੰ ਜੀ ਹੂੰ ਹੂੰ
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਵੀ ਯੂਨੀਵਰਸਿਟੀ ਕਿਹੜੇ ਖਿੱਤੇ ਤੇ ਬਣੀ ਹੋਈ ਆ ਤੇ ਇਸ ਖਿੱਤੇ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਲੋਕ ਵਸਦੇ ਆ, ਇੱਥੇ ਕਿਸ ਤਰ੍ਹਾਂ ਦੀ ਜਥੇਬੰਦੀਆਂ ਵਸਦੀਆਂ ਨੇ।
ਜੀ
ਆਟੋਮੈਟਿਕਲੀ ਜੇ ਪੰਜਾਬ ਦੇ ਵਿੱਚ ਯੂਨੀਵਰਸਿਟੀ ਬਣੀ ਹੋਈ ਆ, ਇੱਥੇ ਜਿਹੜੇ ਵੀ ਪੰਥਕ ਬੁਲਾਰੇ ਆ ਜਾਂ ਪੰਜਾਬ ਦੀ ਗੱਲ ਕਰਨ ਵਾਲੇ ਬੁਲਾਰੇ ਆ, ਉਹ ਜ਼ਿਆਦਾ ਮਾਤਰਾ ਦੇ ਵਿੱਚ ਹੋਣਗੇ ਕੰਪੈਰੀਟਿਵਲੀ ਦੂਜੇ ਬੁਲਾਰਿਆਂ ਦੇ। ਦੂਜੀ ਗੱਲ ਇਸ ਸਟੇਜ ਦੇ ਉੱਪਰ ਹਰਿਆਣੇ ਦੇ ਬੁਲਾਰੇ ਵੀ ਬੋਲੇ ਆ, ਜਿਨ੍ਹਾਂ ਨੇ ਇਹ ਗੱਲ ਵੀ ਕਹੀ ਆ ਕਿ ਵੀ ਹਰਿਆਣੇ ਦੀਆਂ ਕਾਲਜ ਆ ਜਿਹੜੇ ਯੂਨੀਵਰਸਿਟੀ ਨਾਲ ਐਫੀਲੀਏਟ ਹੋਣ, ਅਸੀਂ ਉਹਨਾਂ ਨੂੰ ਵੀ freedom of speech and expression ਦਿੱਤਾ ਸਟੇਟ ਸੈਕਟਰੀ ਹੋਣ ਦੇ ਬਾਵਜੂਦ, ਕਿ ਉਹਨਾਂ ਨੇ ਆਪਦੀ ਗੱਲ ਰੱਖਣੀ ਆ, ਆਪਦਾ ਨੈਰੇਟਿਵ ਪੁਸ਼ ਕਰਨਾ, ਉਹ ਲੈ ਕੇ ਜਾਣ। ਇੱਥੇ ਜਿਹੜੇ ਆਪਾਂ ਕਹੀਏ ਵੀ ਪੰਜਾਬ ਦੇ ਹੋਰ ਧਰਮਾਂ ਦੇ ਜਿਹੜੇ ਬੁਲਾਰੇ, ਆਪਾਂ ਸਾਡੇ ਹਿੰਦੂ ਵੀਰ ਆ, ਉਹ ਵੀ ਇਸ ਸਟੇਜ ਤੋਂ ਬੋਲੇ ਆ ਉਦਣ, ਉਹਨਾਂ ਨੇ ਵੀ ਪੰਜਾਬ ਦੀ ਗੱਲ ਕੀਤੀ ਆ, ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਨੂੰ ਦੇਣ ਦੀ ਗੱਲ ਕੀਤੀ ਆ। ਮੋਰਚੇ ਦੇ ਵਿੱਚ ਵੀ ਹਰ ਇੱਕ ਧਰਮ ਦਾ ਜਿਹੜਾ ਇਨਸਾਨ ਆ ਉਹ ਪ੍ਰੈਜ਼ੈਂਟ ਆ, ਹਰ ਇੱਕ ਸੂਬੇ ਦਾ, ਆਪਾਂ ਕਹੀਏ ਖਾਸ ਕਰਕੇ ਹਰਿਆਣੇ ਤੇ ਹਿਮਾਚਲ ਦੇ ਜਿਹੜੇ ਸਟੂਡੈਂਟ ਆ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ। ਮਤਲਬ ਇਹ ਗੱਲ ਹੈ ਜ਼ਰੂਰ ਹੈਗੀ ਆ ਕਿ ਵੀ ਪੰਜਾਬ ਦੇ ਖਿੱਤੇ ਦੇ ਵਿੱਚ ਯੂਨੀਵਰਸਿਟੀ ਬਣੀ ਹੋਣ ਕਰਕੇ ਇੱਥੇ ਜਿਹੜਾ ਆਪਾਂ ਕਹੀਏ ਵੀ ਮੈਜੋਰਟੀ ਦੇ ਵਿੱਚ ਜੇ ਕੋਈ ਧਰਮ ਸਿੱਖ ਧਰਮ ਹੈਗਾ ਜਾਂ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜੇ ਕੋਈ ਜ਼ਿਆਦਾ ਮਾਤਰਾ ਦੇ ਵਿੱਚ ਲੀਡਰ ਆ, ਉਹ ਸਿੱਖ ਧਰਮ ਨੂੰ ਬਿਲੋਂਗ ਕਰਨ ਵਾਲੇ ਲੀਡਰ ਆ, ਤਾਂ ਆਟੋਮੈਟਿਕਲੀ ਵੀ ਸਟੇਜ ਦੇ ਉੱਪਰ ਸਿੱਖ ਬੁਲਾਰਿਆਂ ਨੇ ਵੱਧ ਬੋਲਣਾ ਸੀਗਾ।
ਉਹ ਇੱਕ ਕੁਦਰਤੀ ਸਿੱਟਾ ਤੁਹਾਨੂੰ ਲੱਗਦਾ?
ਕੁਦਰਤੀ ਆ ਜੀ, ਕੁਦਰਤੀ ਨੈਚੁਰਲ ਫੀਨੋਮੀਨਾ।
ਨੈਚੁਰਲ ਫੀਨੋਮਨਾ। ਤੇ ਹੁਣ ਤੁਹਾਨੂੰ ਕੀ ਲੱਗਦਾ, ਐਫ ਆਈ ਆਰਸ ਹੋਈਆਂ ਨੇ, ਇੱਕ ਤਾਂ ਅਣਪਛਾਤੀ ਐਫ ਆਈ ਆਰ ਪੁਲਿਸ ਨੇ ਕੀਤੀ ਹੈ ਜਿਹੜੇ ਕਿ ਲੋਕ ਉਦਣ ਆਏ ਸੀਗੇ ਉਸ ਪ੍ਰੋਟੈਸਟ ਦੇ ਉੱਤੇ, ਦੂਜਾ ਇੱਥੇ ਜਿਹੜੇ ਉਹ ਨਵਦੀਪ ਵਾਟਰ ਕੈਨਨ ਵਾਲਾ ਲੜਕਾ ਬੋਲ ਕੇ ਗਿਆ ਸੀ ਉਹਨਾਂ ਤੇ ਐਫ ਆਈ ਆਰ। ਤੁਹਾਡਾ ਕੀ ਕਹਿਣਾ ਇਸ ਗੱਲ ਤੇ?
ਦੇਖੋ ਜੀ, ਜਿਹੜੀ ਯੂਨੀਵਰਸਿਟੀ ਦੇ ਵਿੱਚ ਹੈ ਨਾ ਵੀ ਉਹਨਾਂ ਨੇ ਅਣਪਛਾਤੇ ਵਿਅਕਤੀਆਂ ਤੇ ਐਫ ਆਈ ਆਰ ਕੀਤੀਆਂ ਨੇ, ਉਹ ਬਿਲਕੁਲ ਗਲਤ ਨੇ। ਅੱਜ ਸਾਡੇ ਤੱਕ ਮਤਲਬ ਗੱਲ ਪਹੁੰਚੀ ਆ, ਪਰਚਾ ਉਹਨਾਂ ਨੇ ਤੇਰਾਂ ਤਰੀਕ ਦਾ ਕੱਟਿਆ ਹੋਇਆ, ਅੱਜ ਉਹ ਪਬਲਿਕ ਪਬਲਿਸਾਈਜ਼ ਹੋਈ ਆ ਨਾ, ਪਬਲਿਕ ਦੇ ਵਿੱਚ ਉਹ ਚੀਜ਼ ਆਈ ਆ। ਤਾਂ ਸਾਡੀ ਪੁਲਿਸ ਦੇ ਨਾਲ ਵੀ ਗੱਲ ਹੋਈ ਆ, ਤਾਂ ਪੁਲਿਸ ਨੇ ਵੀ ਸਾਨੂੰ ਕਿਹਾ ਵੀ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਵੀ ਇਹ ਵੀ ਅਸੀਂ ਇੱਥੇ ਅੱਗੇ ਪਰਸਿਊ ਨਹੀਂ ਕਰਾਂਗੇ, ਜਿਹੜਾ ਪੁਲਿਸ ਦਾ ਬਿਆਨ ਸਾਡੇ ਤੱਕ ਆਇਆ ਹੈਗਾ। ਪਰ ਇਹ ਹੈ ਕਿ ਵੀ ਜੇ ਤੁਸੀਂ ਪਰਚਾ ਫਿਰ ਪਾਇਆ ਹੀ ਕਿਉਂ ਆ ਜੇ ਤੁਸੀਂ ਇਹਨੂੰ ਅੱਗੇ ਪਰਸਿਊ ਨਹੀਂ ਕਰਨਾ? ਲਾਸਟ ਈਅਰ ਵੀ ਜਦੋਂ ਸਾਡੇ ਤੇ ਚੌਦਾਂ ਜਾਣਿਆਂ ਤੇ ਪਰਚਾ ਹੋਇਆ ਸੈਨੇਟ ਵਾਲੇ ਪ੍ਰੋਟੈਸਟ ਦੇ ਵਿੱਚ, ਉਦੋਂ ਵੀ ਪਰਚਾ ਹੋਣ ਸਾਰ ਪੁਲਿਸ ਦੇ ਵੱਲੋਂ ਤੇ ਇੱਥੇ ਜਿਹੜੇ ਮਤਲਬ ਲੋਕਲ ਪੁਲਿਸ ਵਾਲੇ ਸੀਗੇ ਜਾਂ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਫਿਕਰ ਨਾ ਕਰੋ ਵੀ ਤੁਹਾਡੇ ਤੇ ਪਰਚਾ ਜ਼ਰੂਰ ਹੋਇਆ, ਪਰ ਇੱਕ ਫਾਰਮੈਲਿਟੀ ਕੀਤੀ ਗਈ ਆ ਵੀ ਅੱਗੇ ਪਰਸਿਊ ਨਹੀਂ ਕਰਾਂਗੇ। ਸਾਡੇ ਤੇ ਮੁੜ ਕੇ ਇਹਨਾਂ ਨੇ ਚਾਰ ਸ਼ੀਟਾਂ ਦੇ ਚਲਾਨ ਚਲਾਨ ਵੀ ਫਾਈਲ ਕੀਤੇ ਹਨ। ਸੋ ਅਸੀਂ ਮਤਲਬ ਬੇਬਾਕੀ ਦੇ ਨਾਲ ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ। ਬਿਲਕੁਲ ਅਸੀਂ ਦਬੇ ਨਹੀਂ ਹੈਗੇ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਜਾਰੀ ਰਹੂਗਾ। ਜੋ ਇਹਨਾਂ ਦੀ ਐਫ ਆਈ ਆਰ ਹੋਈਆਂ ਸੀ, ਇਹਨਾਂ ਦਾ ਵਿਰੋਧ ਕਰਦੇ ਹਾਂ।
ਤੇ ਤੁਹਾਡਾ ਪਿਛਲਾ ਵੀ ਚੱਲ ਰਿਹਾ ਨਾ ਤਰਤਾਲੀ ਕੋਰਟ ਦੇ ਵਿੱਚ?
ਹਾਂਜੀ ਹਾਂਜੀ, ਜੋ ਲਾਸਟ ਈਅਰ ਇਹਨਾਂ ਨੇ ਤੇਰਾਂ ਨਵੰਬਰ ਨੂੰ ਸੇਮ ਡੇ ਹੀ ਸਾਡੇ ਤੇ ਐਫ ਆਈ ਆਰ ਫਾਈਲ ਕੀਤੀ ਸੀਗੀ, ਉਹ ਤੇ ਇਹਨਾਂ ਨੇ ਅਠਾਈ ਅਗਸਤ ਨੂੰ ਚਾਰਜ ਸ਼ੀਟ ਫਾਈਲ ਕੀਤੀ ਸੀਗੀ, ਉਹ ਵੀ ਹਜੇ ਤੱਕ ਜਿਹੜਾ ਲਿੰਗਰ ਔਨ ਕਰ ਰਿਹਾ ਹੈਗਾ।
ਤੇ ਤੁਸੀਂ ਇੱਥੇ ਆ ਕੇ ਪੰਜ ਸਾਲ ਤੁਹਾਨੂੰ ਹੋ ਗਏ ਹੁਣ ਇੱਥੇ ਕੰਮ ਕਰਦੇ ਨੂੰ, ਸੱਤ 'ਚ ਵੀ ਤੁਸੀਂ ਕੰਮ ਕੀਤਾ, ਫਿਰ ਇਲੈਕਟਿਡ ਬਣੇ ਹੋ, ਤੁਸੀਂ ਕੀ ਸਮਝਿਆ ਵੀ ਸਿਆਸੀ ਕੀ ਹੁੰਦਾ? ਮੰਨ ਲਓ ਪੋਲੀਟੀਕਲ ਕੀ ਹੁੰਦਾ ਤੁਹਾਡੀ ਜਾਂਚ? ਸੁਖਬੀਰ ਬਾਦਲ ਨੇ ਤਾਂ ਕਿਹਾ ਕਿ ਸਿਆਸੀ ਇਸ਼ੂ ਨਹੀਂ, ਪਰ ਤੁਸੀਂ ਪੰਜ ਸਾਲ ਜੇ ਇੱਥੇ ਰਹੇ ਹੋ ਜਾਂ ਘਰ ਉੱਥੋਂ ਜਦੋਂ ਵੀ ਇੱਥੇ ਆ ਕੇ ਜੋ ਸਮਝਿਆ, ਤੁਸੀਂ ਇੱਥੇ ਕੋਈ ਯੂਨੀਵਰਸਿਟੀ ਲੈਵਲ ਦੀ ਕੋਈ ਚੀਜ਼ ਕਰ ਰਹੇ ਹੋ ਜਾਂ ਕੋਈ ਪੋਲਿਟਿਕਸ ਹੈ ਉਹਨੂੰ ਕਰ ਰਹੇ ਹੋ, ਕੀ ਹੁੰਦਾ ਤੁਹਾਡੀ ਨਾ ਜਾਂਚ, ਪੋਲੀਟੀਕਲ ਕੀ ਹੁੰਦਾ?
ਦੇਖੋ ਜੀ, ਵੀ ਪੋਲੀਟੀਕਲ ਹੋਣਾ ਮੈਨੂੰ ਲੱਗਦਾ ਆਪਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ, ਆਪਦੇ ਖਿੱਤੇ ਦੀ ਗੱਲ ਕਰਨੀ ਆ। ਜੇ ਵਿਦਿਆਰਥੀ ਜਥੇਬੰਦੀ ਸਾਥ ਇੱਥੇ ਪੰਥ ਪੰਜਾਬ ਦੀ ਗੱਲ ਕਰਦੀ ਆ ਤੇ ਜੇ ਉਹ ਪੰਥ ਪੰਜਾਬ ਦੀ ਗੱਲ ਤੇ ਪਹਿਰਾ ਦਿੰਦੀ ਆ, ਤੇ ਜੇ ਮੈਨੂੰ ਲੱਗਦਾ ਉਹਨੂੰ ਪੋਲਿਟਿਕਸ ਕਰਨਾ ਕਹਿੰਦੇ ਅਸੀਂ ਸਹੀ ਕਰ ਰਹੇ ਹਾਂ, ਅਸੀਂ ਪੋਲਿਟਿਕਸ ਕਰ ਰਹੇ ਹਾਂ। ਮੈਨੂੰ ਲੱਗਦਾ ਵੀ ਇੱਕ ਟੈਬੂ ਬਣਿਆ ਹੋਇਆ ਵੀ ਸਿਆਸਤ ਕਰਨਾ ਹੈ, ਪੋਲਿਟਿਕਸ ਕਰਨਾ ਨਾ, ਵੀ ਉਹੀ ਟੈਬੂ ਕਰਕੇ ਜਿਹੜੀ ਸਿਆਸਤ ਆ ਪੰਜਾਬ ਦੇ ਵਿੱਚ ਉਹ ਸਿਲਵਰ ਸਪੂਨ ਲੋਕਾਂ ਦੇ ਹਿੱਸੇ ਆਈ ਆ ਜਾਂ ਉਹਨਾਂ ਲੋਕਾਂ ਦੇ ਹਿੱਸੇ ਆਈ ਆ ਜਿਨ੍ਹਾਂ ਨੂੰ ਮਾਈਕ ਦੇ ਵਿੱਚ ਬੋਲਣ ਦਾ ਸ਼ੌਂਕ ਸੀਗਾ।
ਤੇ ਤੁਹਾਨੂੰ ਲੱਗਦਾ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਸਾਡਾ ਇਹ ਸਿਆਸੀ ਨਹੀਂ ਹੈਗਾ, ਉਹ ਵੀ ਇੱਕ ਪੋਲਿਟਿਕਸ ਹੈ?
ਬਿਲਕੁਲ ਜੀ, ਮਤਲਬ ਉਹ ਆਈਸੋਲੇਟ ਕਰਨ ਵਾਲੀ ਗੱਲ ਆ ਵੀ ਮੰਨ ਲਓ ਵੀ ਮੈਂ ਕੋਈ ਕੰਮ ਕਰ ਰਿਹਾ ਗਾ ਨਾ ਤੇ ਮੈਂ ਪੋਲਿਟਿਕਸ ਹੀ ਕਰ ਰਿਹਾ, ਨੋ ਵੇ ਹਨਾ, ਵੀ ਆਪ ਜੇ ਮੈਨੂੰ ਕੋਈ ਬੰਦਾ ਤੁਹਾਨੂੰ ਕਵੇ ਯਾਰ ਵੀ ਅਸ਼ਮੀਤ ਤਾਂ ਬੜੀ ਬੜਾ ਠੀਕ ਬੰਦਾ, ਇਹ ਸਿਆਸੀ ਨਹੀਂ ਹੈਗਾ, ਮੈਨੂੰ ਫੋਰ the time being ਅਗਰ ਰਿਲੀਫ ਹੋਊਗਾ ਯਾਰ ਵੀ ਮੈਨੂੰ ਉਹਨੇ ਸਿਆਸੀ ਨਹੀਂ ਕਿਹਾ, ਬਟ ਉਹ ਗਲਤ ਗੱਲ ਆ, ਮੈਂ ਸਿਆਸੀ ਹੈਗਾ।
ਹੂੰ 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 ਠੀਕ ਹੈ।
ਅਸੀਂ ਪੋਲਿਟਿਕਸ ਕਰਨੀ ਆ, ਅਸੀਂ ਪੋਲਿਟਿਕਸ ਨਾ ਕਰਾਂਗੇ ਹੋਰ ਕੌਣ ਕਰੂਗਾ?
ਹੂੰ
ਇਹੀ ਚੀਜ਼ ਕਰਕੇ ਸਾਨੂੰ ਜੇ ਸਾਨੂੰ ਕਹਿੰਦੇ ਸੀ ਪੋਲਿਟਿਕਸ ਨਹੀਂ ਕਰਨੀ ਹੈ ਨਾ, ਇਹੀ ਵੈਕਿਊਮ ਕਰਕੇ ਦੂਜੇ ਲੋਕ ਜਿਹੜੇ ਘੱਟ ਡਿਜ਼ਰਵਿੰਗ ਆ ਉਹ ਪੋਲਿਟਿਕਸ ਦੀ ਮੇਨ ਸਟ੍ਰੀਮ ਦੇ ਵਿੱਚ ਆਉਂਦੇ ਆ।
ਹੂੰ ਠੀਕ ਹੈ।
ਅਸੀਂ ਪੋਲਿਟਿਕਸ ਯੂਨੀਵਰਸਿਟੀ ਦੇ ਵਿੱਚ ਵੀ ਕਰ ਰਹੇ ਆ, ਪੋਲਿਟਿਕਸ ਪੰਜਾਬ ਦੇ ਵਿੱਚ ਵੀ ਕਰਨੀ ਆ।
ਹੂੰ ਠੀਕ ਹੈ ਜੀ।
ਪੋਲਿਟਿਕਸ ਨੂੰ ਇੱਕ ਬੈਡ ਵਰਡ ਬਣਾਇਆ ਹੋਇਆ ਹੈਗਾ, ਉਹ ਰੀਜ਼ਨ ਇਹ ਆ ਕਿਉਂਕਿ ਪੋਲਿਟਿਕਸ ਦੇ ਵਿੱਚ ਜਿਹੜੇ ਬੰਦੇ ਆਏ ਆ ਉਹ ਠੀਕ ਨਹੀਂ ਰਹੇ।
ਹੂੰ
ਸੋ ਪੋਲਿਟਿਕਸ ਇੱਕ ਚੰਗੀ ਚੀਜ਼ ਆ, ਮਤਲਬ ਬਸ਼ਰਤਾ ਕਿ ਤੁਸੀਂ ਆਪਦੇ ਹਿੱਤਾਂ ਦੀ ਗੱਲ ਕਰੋ, ਆਪਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ।
ਠੀਕ ਹੈ। ਮੈਂ ਲਾਸਟ ਤੇ ਤੁਹਾਨੂੰ ਪੁੱਛੂੰਗਾ ਕਿ ਸੁਖਬੀਰ ਬਾਦਲ ਨੂੰ ਇਸ ਮੋਰਚੇ ਤੋਂ ਜਾਂ ਸੱਥ ਵੱਲੋਂ ਤੁਹਾਡਾ ਕੀ ਮੈਸੇਜ ਹੈ?
ਮੈਸੇਜ ਤਾਂ ਜੀ ਇਹੀ ਆ, ਮੈਂ ਕੱਲ੍ਹ ਵੀ ਉਹਨਾਂ ਨਾਲ ਗੱਲ ਕੀਤੀ ਆ ਜਦ ਬੀਬਾ ਹਰਸਿਮਰਤ ਕੌਰ ਬਾਦਲ ਆਇਆ, ਉਹਨਾਂ ਨੂੰ ਵੀ ਇੱਕ ਇਹੀ ਸੁਨੇਹਾ ਲਾਇਆ ਸੀ, ਭਾਈ ਸੰਘਰਸ਼ ਦੇ ਰਾਹ ਤੇ ਉਤਰੋ।
ਹੂੰ
ਤੁਹਾਡੇ ਕੋਲੇ ਪਿੰਡਾਂ ਦੇ ਵਿੱਚ ਨੋ ਨੋ ਡਾਊਟ ਕੇਡਰ ਹੈਗਾ ਗਾ, ਅਕਾਲੀ ਦਲ ਦਾ ਪੁਰਾਣਾ ਸੌ ਸਾਲ ਦਾ ਕੇਡਰ ਚੱਲਿਆ ਆਉਂਦਾ ਗਾ, ਉਹਨਾਂ ਦੀ ਪੀੜ੍ਹੀਆਂ ਚੱਲੀਆਂ ਆਉਂਦੀਆਂ ਨੇ, ਵੀ ਤੁਸੀਂ ਸੰਘਰਸ਼ ਦੇ ਰਾਹ ਤੇ ਉਤਰੋ, ਤੁਸੀਂ ਆਪਦੇ ਜ਼ਿਲ੍ਹਾ ਜਥੇਦਾਰ ਬਣਾਓ, ਸੰਘਰਸ਼ ਕਰੋ ਤੇ ਤੁਹਾਡੀ ਜ਼ਰੂਰ ਜਿਹੜਾ ਅਕਾਲੀ ਦਲ ਆ ਉਹ ਵੀ ਰਿਵਾਈਵ ਕਰੂਗਾ ਤੇ ਪੰਜਾਬ ਦੇ ਵਿੱਚ ਜਿਹੜੀ ਪੰਥਕ ਸਿਆਸਤ ਆ ਉਹ ਵੀ ਰਿਵਾਈਵ ਕਰੂਗੀ। ਹੋ ਸਕਦਾ ਉਹਨਾਂ ਦੇ ਜੇ ਪੱਲੇ ਗੱਲ ਪੈਂਦੀ ਹੈ ਤਾਂ ਜ਼ਰੂਰ ਕੁਛ ਕਰਨ।
ਜੀ, thank you ਬਹੁਤ ਬਹੁਤ ਜੀ। ਇਹ ਸਨ ਅਸ਼ਮੀਤ ਸਿੰਘ ਜੀ, ਸਟੂਡੈਂਟ ਕੌਂਸਲ ਦੇ ਵਾਈਸ ਪ੍ਰਧਾਨ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਮੋਰਚੇ ਦੇ ਰੂਹੇ ਰਵਾਂ ਨੇ। ਇੱਥੇ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ, ਸੁਖਬੀਰ ਬਾਦਲ ਦੀ ਵਿਜ਼ਿਟ ਦੇ ਹਵਾਲੇ ਨਾਲ ਅਸੀਂ ਗੱਲਬਾਤ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਸ਼ੁਕਰੀਆ।